ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਨਹੀਂ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਪਹਿਲਾਂ ਵੀ ਵੀਡੀਓ ਇੱਕ ਭਾਈ ਰੂਪੇ ਦੀ ਤੁਸੀਂ ਦੇਖੀ ਆ ਜਿਹੜੀ ਚੱਲੀ ਆ, ਤੇ ਇਹ ਵੀ ਵੀਡੀਓ ਭਾਈ ਰੂਪੇ ਦੀ ਆ। ਨਾਲੇ ਖੁਦ ਖੇਤਾਂ ਦੇ ਵਿੱਚ ਬੈਠੇ ਆ, ਨਾਲ ਹੀ ਹਰਾ ਚਾਰਾ ਵੱਢਦੇ ਆ ਸਾਰੇ ਘਰ, ਪਰ ਹਰ ਘਰਾਂ ਦੇ ਇੱਕ ਬਲਦ ਵੀ ਜ਼ਰੂਰੀ ਰੱਖਿਆ ਵਾ ਇਹਨਾਂ ਦਾ। ਤੇ ਨਾਲ ਬਾਕੀ ਹੋਰ ਤੋਂ ਤੁਹਾਨੂੰ ਦਿਖਾਉਣੇ ਆ ਨਾਲ ਖੇਤਾਂ 'ਚ ਬੈਠਣ ਦਾ ਸਵਾਦ ਤੇ ਨਜ਼ਾਰਾ। ਤਾਂ ਵੀਡੀਓ ਚੰਗੀ ਲੱਗੀ ਤਾਂ ਕਰੋ ਸ਼ੇਅਰ। ਤਾਂ ਤੇ ਸੌਰੀ ਸਾਨੂੰ ਝਾਤੀ ਮਰਵਾਉਣੇ ਆ, ਤੇ ਉਸ ਤੋਂ ਬਾਅਦ ਜਿਵੇਂ ਮੱਝਾਂ ਨਜ਼ਾਰਾ ਲਈ ਜਾਂਦੀਆਂ ਉਹ ਵੀ ਤੁਹਾਨੂੰ ਦਿਖਾਉਣੇ ਆ, ਕਿਉਂਕਿ ਫਿਰ ਜਿੰਨਾ ਕੁ ਛੱਪੜ ਆ ਫਿਰ ਉਹ ਦੋ ਤਿੰਨ ਬਾਰੀਆਂ 'ਚ ਵਾੜਨੀਆਂ ਪੈਂਦੀਆਂ ਹੋਣਗੀਆਂ ਨਾ ਬਾਈ, ਉਹ ਆ ਜਾਣਗੀਆਂ ਫਿਰ ਦੂਜੀਆਂ ਵੜ ਜਾਣਗੀਆਂ। ਦੇਖੋ ਬਾਈ, ਦੇਖੋ ਇਧਰੋਂ ਆਉਂਦਾ ਨਾ ਚਾਨਣ ਦੇ ਵਿੱਚ ਦਿਖਦਾ ਨਾ ਪਾਣੀ ਡਿੱਗਦਾ। ਤਾਂ ਸੀਗਾ ਬਾਈ ਅਸਲੀ ਫੌਗਰ ਤਾਂ ਇਹੀ ਆ ਬਾਈ, ਜੇ ਮੰਨਿਆ ਜਾਵੇ ਤਾਂ ਪੱਖੇ ਦੇ ਮੂਹਰੇ ਲੱਗਣ ਵਾਲੇ ਜਿਹੜੇ ਤਾਹਾਂ ਤੋਂ ਪਾਣੀ ਛੱਡਦੇ ਆ, ਉਹ ਵੀ ਇੱਥੋਂ ਇੱਕ ਮਿੰਟ ਤੁਹਾਨੂੰ ਦੀਂਦਾ ਹੋਊਗਾ ਚਾਨਣੇ, ਉਹ ਗਾਂ ਦੇ ਪਰੇ ਤੱਕ ਤਾਂ ਪਾਣੀ ਉੱਡਦਾ ਦਿਸਦਾ। ਤੇ ਐਂ ਦੇਖੋ ਵੀ ਇਹਦੇ ਨਾਲ ਉਹ ਪਰਲੇ ਪੱਖੇ ਤੇ ਵੀ ਛੋਟਾ ਪੱਖਾ ਲੱਗਿਆ ਉਹ ਤੇ ਵੀ ਆਈ ਆ। ਤਾਂ ਇਹ ਸਾਰਾ ਬਰਾਂਡਾ ਦੇਖੋ ਇੱਕਦਮ ਟੈਂਪਰੇਚਰ ਇਹਦਾ ਜਿਹੜਾ ਛੱਡ ਦਿੰਦਾ। ਅਸਲੀ ਜਿਹੜੇ ਫੌਗਰ ਆ, ਫੌਗਰ ਐਂ ਕੰਮ ਦਿੰਦੇ ਆ ਵੀ ਮੈਟਾਂ ਤੇ ਪਾਣੀ ਆਉਣ ਤੋਂ ਪਹਿਲਾਂ ਤਾਂ ਹੀ ਪਾਣੀ ਜਿਹੜਾ ਖਿੱਲਰ ਜੇ। ਤਾਂ ਇਹ ਕੰਮ ਲੋਟ ਆ। ਤੇ ਨਾਲ ਗੁਰਤੇਜ ਇਹ ਕੰਮ ਆ ਫਿਰ ਇੱਧਰਲੀਆਂ
ਇੱਧਰ ਨੂੰ ਗਾਂਹ ਲੱਗਿਆ ਵਾ, ਬਸ ਇਹ ਆਪਣਾ ਇਕੱਠਾ ਹੀ ਐ ਸਿੱਧੀਆਂ
ਸਿੱਧੀ ਸਿੱਧੀ ਵੱਜ ਜਾਂਦੀਆਂ ਐ ਲੰਮੇ ਦੀਆਂ ਲੰਮੇ।
ਇੱਧਰ ਮੱਝਾਂ, ਉੱਧਰ ਗਾਵਾਂ।
ਉਧਰ ਗਾਵਾਂ ਕੱਢ ਜਾਂਦਾ।
ਅੱਧੇ ਅੱਧੇ ਸਾਰੇ ਫੌਗਰ ਉਹਨਾਂ ਦੇ ਅੱਡੋ ਅੱਡ ਲੱਗੇ।
ਓਕੇ, ਜਾਣੀ ਕਿ ਗਾਵਾਂ ਤਾਂ ਉਹ ਛੱਪੜ 'ਤੇ ਵਾੜਦੇ ਨਹੀਂ ਹੋਣੇ, ਬਸ ਕੱਲੀਆਂ ਮੱਝਾਂ ਹੀ ਵੜ ਜਾਂਦੀਆਂ।
ਵੜ ਜਾਂਦੀਆਂ।
ਅੱਛਾ, ਬਹਿੰਦੀਆਂ ਨਹੀਂ, ਖੜੀਆਂ ਰਹਿੰਦੀਆਂ।
ਫਿਰ ਉਹ ਧੁੱਪ ਪੈਂਦੀ ਜੋ ਖਰਾਬ ਹੋ ਜਾਂਦੀ।
ਠੀਕ ਹੈ, ਆਹ ਵਧੀਆ ਕੀਤਾ ਵਾ ਗੁਰਤੇਜ। ਇਹ ਜਾ ਕੇ ਜਿਹੜਾ ਫੌਗਰ ਆ, ਜਿਵੇਂ ਹੁਣ ਦੇਖ ਜੇ ਉਹੀ ਨੋਜ਼ਲ ਆਪਾਂ ਸਾਰਿਆਂ ਤੇ ਲਾਉਂਦੇ ਕੱਲੀ ਕੱਲੀ, ਤਾਂ ਹੁਣ ਸਾਰੀਆਂ ਨੋਜ਼ਲਾਂ ਇਕੱਠੀਆਂ ਲੱਗ ਗਈਆਂ ਹਨਾ। ਹਾਂ ਬਿਲਕੁਲ, ਇਹ ਹੁੰਦਾ ਜੀ ਟੌਰੀ ਤੇ ਸਕੀਨੀ ਦਾ ਕੰਮ ਜਿਵੇਂ ਆਪਾਂ ਕਹਿ ਦਿੰਦੇ ਆ, ਤੇ ਇਵੇਂ ਜੇ ਕਰੀ ਆਦੇ ਵੱਡੇ ਤੇ ਲੱਗੀ ਵੀ ਆ। ਤਾਂ ਦੇਖ ਸਕਦੇ ਆ ਇੱਧਰਲੇ ਪਾਸੇ ਵੀ ਲੱਗੀਆਂ ਹੋਈਆਂ, ਪਰ ਹਜੇ ਮੌਸਮ ਠੰਡਾ ਗਾ ਵੀ ਊਂ ਛੱਡੀਆਂ ਨਹੀਂ, ਤਾਂ ਚੱਲ ਦੇਖਣ ਵਾਸਤੇ ਦਿਖਾਉਣ ਵਾਸਤੇ ਕਰਤੀਆਂ। ਤਾਂ ਬਾਕੀ ਆ ਜਾਓ ਤੁਹਾਨੂੰ ਲੈ ਚੱਲੀਏ ਆਪਾਂ ਛੱਪੜ ਕੰਨੀ। ਇੱਧਰ ਕੁਤਰੇ ਵਾਲੀ ਨਾਲ ਹੀ ਆ ਗਈ, ਫੀਡ ਦਾ ਨਾਲ ਹੀ ਆ ਗਿਆ ਸੈਟਮ, ਤੇ ਇੱਧਰੋਂ ਰੂੜੀ ਰੂੜੀ ਵਾਲਾ ਆ ਗਿਆ। ਤਾਂ ਤੁਸੀਂ ਦੇਖ ਸਕਦੇ ਆ, ਆਹ ਦੇਖ ਤੁਹਾਨੂੰ ਬੱਚਾ ਦਿਖਾਉਂਦਾ ਹੱਸ ਕੇ ਪੂਰਾ ਲੈਂਦਾ ਨਜ਼ਾਰਾ, ਤੇ ਨਾਲੇ ਪਾਇਆ ਵਾ ਰੱਸਾ ਇਹਦੇ ਤੇ ਐਂ ਕਰਦਾ ਨਹੀਂ ਤੇ ਵਧੀਆ ਦੇਖੋ ਗਾਲੇ ਕਰੀ ਜਾਂਦੇ ਛੋਟੇ ਛੋਟੇ ਵੀ ਬੈਠੇ। ਦੇਖੋ ਜੀ, ਕਰੋ ਚੈੱਕ। ਹਾਂ, ਬਾਕੀ ਕਹਿੰਦੇ ਹੁੰਦੇ ਇੱਕ ਅੱਧਾ ਰਵਾ ਕੋਈ ਵੀ ਘਰ ਦਾ ਹੁੰਦਾ, ਤੇ ਬਾਕੀ ਬਰੀਡ ਹੈ ਜਿਹੜੀ ਸਾਰੀ ਗੁਰਤੇਜ ਨੇ ਹੌਲੀ ਹੌਲੀ ਜਿਹੜੀ ਸਾਰੀ ਵਧੀਆ ਬਣਾਈ ਹੈ। ਬਾਕੀ ਜਿਵੇਂ ਆ ਖੁੱਲੇ ਸਿੰਗ ਵਾਲੀ, ਇਹ ਵੀ ਬਹੁਤ ਪੁਰਾਣੀ ਬਰੀਡ ਹੈ, ਇਹ ਵੀ ਬਹੁਤ ਜ਼ਿਆਦਾ ਦੁੱਧ ਹੈ। ਇਹ ਬਰੀਡ ਦੀ ਚਵਾਈ ਵੀ ਹੋਈ ਵੀ ਆਦਮਪੁਰੇ, ਤੁਸੀਂ ਜੇ ਚਵਾਈਆਂ ਦੇਖੋਗੇ 20-21 ਲੀਟਰ, ਤਾਂ ਡਾਕਟਰ ਉਹਨੇ ਵੀ ਕਰਾਈ ਸੀਗੀ ਚਵਾਈਆਂ, ਇਹ ਆਪਣੇ ਮੇਜਰ ਨੇ ਭਦੌੜ ਵਾਲੇ ਨੇ, ਉਹ ਵੀ ਆਉਂਦਾ ਰਿਹਾ, ਤੇ ਯਾਨੀ ਕਿ ਮੈਂ ਵੀ ਕਰਾਈ ਹੈ, ਕਿਉਂਕਿ ਚਲੋ ਸਾਡੇ ਤਾਂ ਰਿਸ਼ਤੇਦਾਰ ਹੀ ਜਾ ਵੜਾਂਦੇ ਸੀ ਜਦੋਂ ਟਾਈਮ ਲੱਗਦਾ ਸੀਗਾ। ਤਾਂ ਇਹ ਸਾਰੀਆਂ ਉਹ ਰਵੇ ਦੇ ਵਿੱਚੋਂ ਆ ਗਈਆਂ। ਤਾਂ ਹੌਲੀ ਹੌਲੀ ਦੇਖੋ, ਤਾਂ ਹੀ ਕਹਿੰਦੇ ਹੁੰਦੇ ਆਪਾਂ ਵੀ ਸਿੰਗ ਕੰਨੀ ਵੀ ਨਾ ਜਾਓ। ਇੱਕ ਤਾਂ ਮੱਝ ਦੇ ਦੁੱਧ ਕੰਨੀ ਦੇਖੋ ਪੂਰਾ ਫੁੱਲ, ਠੀਕ ਹੈ, ਦੁੱਧ ਜ਼ਿਆਦੇ, ਫੈਟ ਜ਼ਿਆਦੇ ਵਧੀਆ। ਤੇ ਜਿਵੇਂ ਇਹੋ ਜਿਹੀਆਂ ਮੱਝਾਂ ਦੀਆਂ ਕੱਟੀਆਂ ਉਹ ਪੂਰੀਆਂ ਕੁੰਡੀਆਂ ਹੀ ਹੈ, ਠੀਕ ਹੈ। ਤੇ ਗਾਹਾਂ ਜਿਹੜੀ ਸਿੰਗ ਸੁੰਗ ਦਾ ਜਿਹੜਾ ਬਦਲਾਵ ਆ ਉਹ ਬਹੁਤ ਛੇਤੀ ਹੋ ਜਾਂਦਾ। ਤਾਂ ਬਾਕੀ ਤੁਸੀਂ ਦੇਖ ਸਕਦੇ ਆ ਇੰਨਾ ਕੁ ਬਣਿਆ ਵਾ। ਤੇ ਜੇ ਹਜੇ ਆਪਾਂ ਹੋਰ ਵੀ ਆਪਾਂ ਗੱਲ ਕਰੀਏ ਕਟਰੂਆਂ ਵਾਲੇ ਪਾਸੇ ਵੀ, ਜੇ ਆਪਾਂ ਕਟਰੂਆਂ ਨੂੰ ਇੱਥੇ ਜੇ ਖੜਾਈਏ ਤਾਂ ਮੂਹਰੇ ਤਾਂ ਮੱਝਾਂ ਹੋਰ ਵੀ ਇਹ ਪੰਜ ਚਾਰ ਮੱਝਾਂ ਹਨਾ ਵੱਝ ਸਕਦੀਆਂ ਇਹਦੇ 'ਚ।
ਓਕੇ, 15 ਕੁ ਮੱਝਾਂ ਵਧੀਆ ਬਣ ਜਾਂਦੀਆਂ ਗੁਰਤੇਜ।
ਹਾਂ, ਜੇ ਛੱਡਣੀਆਂ ਹੁਣ ਖੁੱਲੀਆਂ ਵੀ ਬੈਠੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ। ਤੇ ਗੁਰਤੇਜ ਕਦੋਂ ਹੁਣ ਮਗਰਲੇ ਸਾਲ ਹੀ ਬਣਾਇਆ ਸੀ?
ਇਹਨੂੰ ਹੋ ਗਏ ਬਾਈ 4-5 ਸਾਲ ਬਣੇ।
4-5 ਸਾਲ ਹੋ ਗਏ।
ਹਾਂ
ਅੱਛਾ, ਜਿਵੇਂ ਹੁਣ ਇਹ ਵਾੜੀਆਂ ਆਉਂਆਂ ਤੇ ਜਦੋਂ ਇਹਨਾਂ ਨੂੰ ਕੱਢਤਾ, ਜੇ ਦੂਜੀਆਂ ਵਾੜਦੀਆਂ ਉਹ ਵਾੜ ਦੇਈਦੀਆਂ।
ਹਾਂ, ਬਸ ਸ਼ਿਫਟ ਬਣਾਈ ਵੀ ਹੈ, ਇੱਕ ਦਿਨ ਅੱਧੀਆਂ ਵਾੜਦੀਆਂ, ਅੱਧੀਆਂ ਦੂਜੇ ਦਿਨ ਵਾੜ ਦਿੰਦੇ ਆ।
ਉਹ
ਗਾਂਆਂ ਹੀ ਵਾੜ ਦਿੰਦੇ, ਵਿੱਚ ਖੜਦੀਆਂ ਉਹ ਬਹਿੰਦੀਆਂ ਨਹੀਂ, ਫਿਰ ਧੁੱਪ ਪੈਂਦੀ ਉੱਤੋਂ ਤਾਂ ਫਿਰ ਥੋੜਾ ਦਿੱਕਤ ਆਉਂਦੀ ਹੈ।
ਹਾਂ, ਦਿੱਕਤ ਆਉਂਦੀ ਹੈ ਕਿਉਂਕਿ ਗਾਂ, ਹਾਂ ਫਿਰ
ਤੜਕੇ ਤੜਕੇ ਸਦਿਆਂ ਬੰਨ ਕੇ ਕੱਢ ਦਿੰਦੇ ਆ ਬਾਹਰ ਉਹਨਾਂ ਨੂੰ।
ਓਕੇ, ਠੀਕ ਹੈ। ਇੰਨੇ ਨਾਲ ਚਾਰ ਰੈਲੀਆਂ ਹੀ ਹੋ ਜਾਂਦੀਆਂ ਹਨਾ।
ਹਾਂ, ਆਪੇ ਵੜ ਜਾਂਦੀਆਂ ਆ ਕੇ, ਹੌਂਕਣੋਂ ਹਟ ਜਾਂਦੀਆਂ, ਮੌਜ ਨਾਲ ਖੜੀਆਂ ਰਹਿੰਦੀਆਂ ਵੜਨ।
ਠੀਕ ਹੈ। ਆਓ ਆਦੇ ਹੁਣ ਆਹ ਸਰਦਾਰੀ ਆਦੇ ਹੁਣ ਜਿਵੇਂ ਆਹ ਮੱਝ, ਜੇ ਹੁਣ ਮੰਨ ਲਾ ਕੋਈ ਆਦੇ ਖੜੀ ਗਾਲਾਂ ਕਰੀ ਜਾਂਦੇ ਪੂਰੀ ਨਜ਼ਾਰੇਦਾਰ, ਤੇ ਨਾ ਇਹ ਜੇ ਖੁਰਲੀ ਤੇ ਖੜ ਕੇ ਗਾਲਾਂ ਕਰਨਾ ਹੋਵੇ ਤਾਂ ਹੱਥ ਨੂੰ ਲੀਟਰ ਦੁੱਧ ਘਟਾ ਜਾਊ।
ਲੀਟਰ ਕੱਢ ਦੂ।
ਇਹਦੇ 'ਚ ਖੜ ਕੇ ਗਾਲਾਂ ਕਰੂ, ਮੈਂ ਕਹਿੰਦਾ ਲੀਟਰ ਵਧਾਊਗੀ ਹੱਥਾਂ ਨੂੰ ਹਨਾ।
ਹਾਂ, ਇਹ ਤੋਂ ਬਾਅਦ ਉੱਥੇ ਬਾਈ ਜਦੋਂ ਫੁਹਾਰਿਆਂ ਥੱਲੇ ਜਾ ਵੜਦੀਆਂ ਫੇਰ ਠੰਡੀਆਂ ਹੁੰਦੀਆਂ, 2 ਘੰਟੇ ਤਾਂ ਮੰਨ ਕੇ ਇੱਥੋਂ ਕੱਢ ਕੇ ਪੱਖਾ ਨਾ ਛੱਡ ਪਵਾਂ, ਵਧੀਆ ਠੰਡੀਆਂ।
ਓਕੇ। ਉਹਨਾਂ ਦਾ ਚਾਰੇ ਮੱਝਾਂ ਸੂਆਂ ਵੀਆਂ, ਬੱਚੇ ਛੋਟੇ ਹੀ ਆ ਹਨਾ, ਮਗਰ ਤੇ ਮੂਹਰੇ ਗੱਭਣ ਕਰਵਾਤੀਆਂ ਇਹ।
ਹਾਂ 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 ਹਾਂ, ਗੱਭਣ ਹੋਊਗਾ ਵਾ ਬਾਈ।
ਠੀਕ ਹੈ, ਚੈੱਕ ਹੋ ਗਈਆਂ,
ਚੈੱਕ 3-3 ਮਹੀਨਿਆਂ ਦੀਆਂ, ਹਾਂ 3 ਹੋ ਗਈਆਂ, 4-4 ਮਹੀਨਿਆਂ ਦੀਆਂ ਗੱਭਣਾਂ ਹੋ ਗਈਆਂ।
4-4 ਮਹੀਨੇ ਦਾ ਗੱਭਣ ਹੋ ਗਈਆਂ। ਤੇ ਦੂਜੀਆਂ ਝੋਟੀਆਂ
ਵਿੱਚ ਇੱਕ ਰਹਿੰਦੀ ਆ ਬਾਈ ਝੋਟੀ ਹਜੇ, ਇੱਕ ਮੱਝ।
ਉਹ ਜਿਹੜੀ ਖੜੀ ਹੋਊ ਉਹ ਰਹੇਗੀ,
ਹਾਂ, ਉਹ ਵੀ ਰਹਿੰਦੀ ਆ ਤੇ ਉਹ ਨਾਲ ਬੈਠੀ ਜਿਹੜੀ ਉਹ ਵੀ ਰਹਿੰਦੀ ਆ।
ਉਹ ਵੀ ਰਹਿੰਦੀ ਹੈ, ਜਾਣੀ ਕਿ
ਹਾਂ, ਤੇ ਉਹ ਜਿਹੜੀ ਗਾਲਾਂ ਕਰੀ ਜਾਂਦੀ ਆ ਉਹਦੇ ਮਹੀਨਾ ਕੀ ਹੋਇਆ ਹਜੇ।
ਉਹਦਾ ਮਹੀਨਾ ਕੀ ਹੋਇਆ ਜੇ ਮੂਹਰੇ ਚੱਕਰ ਆਉਣ, ਜਾਣੀ ਕਿ ਵੀ ਦੋ ਰਹਿ ਗਈਆਂ ਹੁਣ ਟੀਕਾ ਭਰਾਉਣ ਵਾਲੀਆਂ ਆਪਣੀਆਂ।
ਠੀਕ ਹੈ। ਹਾਂ ਹਾਂ, ਦੋ ਕੁ ਰਹਿ ਗਈਆਂ ਬਸ। ਹਾਂ, ਤਕਰੀਬਨ ਬਣੀਆਂ ਵੀ ਸਾਰੀਆਂ।
ਠੀਕ ਹੈ। ਤੇ ਕਰਦੇ ਚਾਰ ਵਾਲੀ ਮਸ਼ੀਨ ਵੀ ਹੈਗੀ ਆਪਣੇ ਕੋਲੇ?
ਚਾਰ ਵਾਲੀ ਸੀਗੀ ਬਾਈ। ਹਾਂ, ਉਹ ਫਿਰ ਇੱਧਰ ਕੰਮ ਬਾਈ ਪਸ਼ੂਆਂ ਦਾ ਵੱਧ ਕਰਕੇ ਫਿਰ ਜਾਣਾ ਔਖਾ ਹੋ ਜਾਂਦਾ।
ਅੱਛਾ, ਵੇਚਤੀ ਉਹ? ਉਹ ਫਿਰ ਐਂ ਹੋ ਜਾਂਦਾ ਫਿਰ ਇਕੱਲੇ ਬੰਦੇ ਤੋਂ। ਹਾਂ, ਇੱਕ ਇਕੱਲੇ ਬੰਦੇ ਦਾ ਇਹ ਤਾਂ ਬੜਾ ਔਖਾ ਯਾਰ।
ਹਾਂ, ਇਕੱਲੇ ਨੂੰ ਔਖਾ ਹੋ।
ਫਿਰ ਇੱਕ ਇੱਕ ਚੀਜ਼ ਹੋਰ ਵੀ ਹੈ, ਇਹ ਸੀਜ਼ਨ ਵਾਲੀ ਜਿਹੜੀ ਇਹ ਮੱਕੀ ਵਾਲੀ ਮਸ਼ੀਨ ਹੈ ਤਾਂ ਤਸੱਲੀਆਂ ਕਰਾਉਂਦੇ ਆ ਬਾਈ, ਇਹਦੇ ਤਾਂ ਬੰਦੇ ਦੋ ਤਿੰਨ ਘਰ ਦੇ ਹੀ ਹੋਣ ਇਕੱਲੇ ਹਨਾ।
ਬਾਈ ਮਹੀਨਾ ਪਿਛਲੀ ਵਾਰ ਸੀਜ਼ਨ ਲਾਇਆ, ਮੈਂ ਆਪ ਸੀਗਾ ਖੁਦ ਨਾਲ ਭਾਈ, ਦੋ ਜਾਣੇ ਸੀਗੇ, ਇੱਕ 26-27 ਦਿਨ ਮਸ਼ੀਨ ਚੱਲੀ ਆ ਤੇ ਸੌਂ ਕੇ ਦੇਖਿਆ ਹੀ ਨਹੀਂ ਬਾਈ ਅਸੀਂ, ਤਾਂ ਕਰਕੇ ਐਤਕੀ ਵੇਚਤੀ, ਫਿਰ ਪਿੱਛੇ ਬਹੁਤ ਖਰਾਬ ਹੁੰਦਾ, ਪਸ਼ੂ ਖਰਾਬ ਹੋ ਗਏ ਸੀ ਬਾਈ।
ਹਾਂ, ਓਕੇ। ਅੱਛਾ, ਨਹੀਂ ਬਿਲਕੁਲ ਬਿਲਕੁਲ ਬਾਈ, ਹਾਂ
ਹਾਂ, ਦਿੱਕਤ ਬਣ ਗਈ, ਫਿਰ ਐਤਕੀ ਵੇਚਣ ਦੀ ਸਕੀਮ ਬਣਾ ਲਈ ਬਾਈ।
ਓਕੇ।
ਹਾਂ
ਤੇ ਗੁਰਤੇਜ ਸਿੰਘ ਹੈਗਾ ਜੀ ਮੇਰਾ ਸਾਡੂ ਭਾਈ ਰੂਪੇ, ਤੇ ਅਸੀਂ ਵੀਡੀਓ ਬਣਾਉਣ ਆਇਆ ਸੀ, ਮੈਨੂੰ ਵੀ ਨਹੀਂ ਪਤਾ ਸੀ ਆ ਜਿਹੜੇ ਘਰ ਦੀ ਤੁਹਾਨੂੰ ਵੀਡੀਓ ਦਿਖਾਈ ਇੱਧਰਲੇ ਪਾਸੇ ਆ, ਇਹਨਾਂ ਦੀ ਅੱਜ ਵੀਡੀਓ ਸੀਗੀ ਮੱਝ ਦੀ। ਤੇ 2-3 ਦਿਨ ਹੋ ਗਏ ਫੋਨ ਕੀਤਾ, ਫਿਰ ਇਹਨਾਂ ਦੇ ਰਿਸ਼ਤੇਦਾਰਾਂ ਦਾ ਫੋਨ ਆਇਆ ਵੀ ਬਾਈ ਬਣ ਕੇ ਜਾ, ਤੇ ਮੈਂ ਵੀਡੀਓ ਬਣਾਉਣ ਆਇਆ ਤੇ ਮੈਂ ਫਿਰ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਅਸੀਂ ਉੱਧਰ ਹੀ ਜਾਈ ਜਾਂਦੇ ਹਾਂ। ਫਿਰ ਮੈਂ ਕਿਹਾ ਚੱਲ ਇੱਧਰ ਵੀ ਅੱਜ ਤੁਹਾਨੂੰ ਝਾਤੀ ਮਰਵਾਈ ਚੱਲੀਏ, ਸਾਡੂ ਦੇ ਪਸ਼ੂਆਂ ਦੇ ਸ਼ੌਂਕ ਦਿਖਾ ਦਈਏ ਹਨਾ। ਤਾਂ ਵਧੀਆ ਇਹੀ ਗੱਲ ਹੁੰਦੀ ਹੈ ਥੋੜ੍ਹੇ ਥੋੜ੍ਹੇ ਨਾਲ ਹੀ ਕਰਦੇ। ਜੋ ਜ਼ਿਆਦਾ ਸ਼ੌਂਕ ਤਾਂ ਪਸ਼ੂਆਂ ਤੈਨੂੰ ਵੀ ਹੋਣੀ ਪਿਆ ਹਨਾ,
ਹਾਂ ਹਾਂ ਬਾਈ ਹਾਂ, ਬਸ ਉੱਥੋਂ ਹੀ ਦੇਖ ਕੇ ਥੋੜਾ ਜਿਹਾ ਲੱਗ ਗਿਆ।
ਵੀ 2-3 ਸਾਲ ਹੀ ਹੋ ਗਏ ਬਸ।
ਹਾਂ
ਆਪਾਂ ਸਾਰੇ ਯਾਰ, ਦਵਿੰਦਰ ਹੋ ਗਿਆ, ਤੂੰ ਹੋ ਗਿਆ, ਮੈਂ ਹੋ ਗਿਆ, ਇੱਕ ਦੂਜੇ ਨੂੰ ਦੇਖ ਦੇਖ ਕੇ ਸਾਰੇ ਹੀ ਲੱਗ ਗਏ ਆਪਾਂ ਹਨਾ।
ਬਾਈ, ਦਵਿੰਦਰ ਨੇ ਤਾਂ ਇੱਕ ਦੋ ਪਸ਼ੂ ਵੀ ਮੈਨੂੰ ਦਵਾਏ ਆ, ਖੈਰ ਉਹ ਫਿਰ ਸ਼ੌਂਕ ਜਿਹਾ ਪੈ ਜਾਂਦਾ ਬਾਈ ਉਹੀ ਗੱਲ।
ਗੁਰਤੇਜ ਕਹਿੰਦੇ ਨਹੀਂ ਹੁੰਦੇ, ਜੇ ਕਹਿੰਦੇ ਬੰਦਾ ਆਪਾਂ ਮਾੜਿਆਂ ਕੋਲੇ ਬੈਠੀ ਜਾਵਾਂਗੇ ਸਾਰਿਆਂ ਦੇ ਦਿਮਾਗ ਉੱਦਾਂ ਦੇ ਹੋਣਗੇ।
ਹਾਂ, ਦਿਮਾਗ ਉਹਨਾਂ ਦੇ ਹੋਣਗੇ।
ਜੇ ਸੰਦ ਸੰਗੇੜਾ ਚਲਾਉਂਦਾ ਬੰਦਾ, ਜੇ ਕੁਦਰਤੀ ਅਸੀਂ ਨਾ ਰੱਖਦੇ, ਹੋ ਸਕਦਾ ਤੁਹਾਨੂੰ ਦੇਖ ਕੇ ਅਸੀਂ ਵੀ ਮਸ਼ੀਨਾਂ ਮਸ਼ੂਨਾਂ 'ਚ ਪੈ ਜਾਂਦੇ।
ਹਾਂ, ਮਸ਼ੀਨਾਂ ਮਸ਼ੀਨਾਂ
ਤੇ ਹੁਣ ਆਪਾਂ ਸਾਰੇ ਪਸ਼ੂਆਂ 'ਚ ਇੱਕ ਦੂਜੇ ਨਾਲ ਵਿਆਹਾਂ 'ਚ ਵੀ ਗੱਲਾਂ ਆਪਣੀਆਂ ਉਹੀ ਹੈ, ਮਿਲਣ ਜਾਂਦੇ ਹਾਂ ਫੇਰ ਵੀ ਉਹੀ ਹੈ, ਤੇ ਉਹ ਆਟੋਮੈਟਿਕ ਕੀੜਾ ਵੜ ਜਾਂਦਾ ਵੀ ਕੰਮ ਕਰੀਏ।
ਹਾਂ, ਬਾਕੀ ਨਾ ਬਾਈ ਇੱਕ ਗੱਲ ਹੋਰ ਹੈ, ਇੱਕ ਚੱਕਰ ਹੋਰ ਬਣ ਜਾਂਦਾ ਸ਼ਾਮ ਨੂੰ ਨਾ, ਜਦੋਂ ਮੰਨ ਲਓ ਤੜਕੇ ਸੁਬਾਹ ਚਵਾਈ, ਸ਼ਾਮ ਨੂੰ 5 ਵਜੇ ਬੰਦਾ ਗਲਤ ਕੰਮਾਂ ਨੂੰ ਵੜੂਗਾ, ਦਾਰੂ ਪੀਣ ਨੂੰ ਜਾਊ, ਪਾਸੇ ਜਾਊ, ਉਦੋਂ ਨੂੰ ਚਵਾਈ ਹੋ ਜਾਂਦੀ, ਬੰਦਾ ਕਿਸੇ ਪਾਸੇ ਨਿਕਲ ਹੀ ਨਹੀਂ ਸਕਦਾ।
ਨਿਕਲਣੀ ਹਾਂ, ਕੰਮ ਕਿੱਤੇ ਰਹਿੰਦੇ।
ਸਾਰਿਆਂ ਨਾਲੋਂ ਵਧੀਆ ਤਾਂ ਐਂ ਆ ਵੀ ਆਪਦੇ ਕੰਮ ਕਿੱਤੇ ਲੱਗਿਆ ਰਹਿੰਦਾ। ਹਾਂ, ਕਿਉਂ ਐਂ ਆ ਵੀ ਪਸ਼ੂਆਂ ਜਾਂਦੇ ਵਧੀਆ ਮੋਹ ਤੇ ਜਿਹਾ ਬਣਿਆ ਰਹਿੰਦਾ ਇਹਨਾਂ ਨਾਲ, ਬਸ ਕਿਤੇ ਜਾਣ ਨਹੀਂ।
ਬਿਲਕੁਲ ਬਿਲਕੁਲ ਵੀਰੇ, ਨਾਲੇ ਉਹੀ ਗੱਲ ਹੈ, ਕਹਿੰਦੇ ਹੁੰਦੇ ਆ, ਵਿਹਲਾ ਦਿਮਾਗ ਹੀ ਜੇ ਭਾਵੇਂ ਦੀ ਪਿੱਗ ਲਾਉਣਾ ਬੰਦਾ ਸਾਂਭ ਕੇ ਆਪਦੀਆਂ 7-8 ਵਜੇ ਕੱਢ ਕੇ, ਜਦੋਂ ਨੂੰ ਦੋ ਰੋਟੀਆਂ ਲਾਉਣ ਉਹਨਾਂ ਨੂੰ ਬੁੜੀ ਅੱਚਵੀਆਂ ਕਰੀ ਜਾਂਦੀਆਂ, ਰੋਟੀ ਫੜਾ ਦਿੰਦੀਆਂ, ਰੋਟੀ ਖਾ ਕੇ ਬੰਦਾ ਥਕੇਵਾਂ ਲਾ ਕੇ ਪੈ ਜਾਂਦਾ ਤੇ ਬਾਹਰ ਜਾਊ ਟੈਟ ਹੋਊ, ਲੜੂ ਕੋਈ ਭਿੜੂ ਜਾਂ ਨਾਲੇ ਕੰਮ ਖਰਾਬ ਹੁੰਦਾ ਹਨਾ।
ਹਾਂ ਹਾਂ, ਬਸ ਉਹ ਸਿਸਟਮ ਜਿਹਾ ਉਹੋ ਜਿਹਾ ਬਣਿਆ। ਹਾਂ ਬਾਕੀ ਇੱਧਰੋਂ ਜਦੋਂ ਨਿਬੜਦਾ ਬਾਈ ਖੇਤ ਦਾ ਹੋ ਜਾਂਦਾ, ਖੇਤ ਨੂੰ ਵਗ ਜਾਂਦੇ ਆਤਨੇ ਪਾਣੀ ਪੂਣੀ ਕਰਨ ਛੱਡਣ ਦਾ ਹੁੰਦਾ, ਮੱਕੀਆਂ ਮੁੱਕੀਆਂ ਬੀਜੀਆਂ ਹੋਈਆਂ, ਫਿਰ ਉਹ ਦਿੱਕਤ ਸਾਰੀ ਐਂ ਵੀ ਕੋਈ ਬਣਦੀ ਨਹੀਂ, ਬਸ ਠੀਕ ਰਹਿੰਦਾ।
ਓਕੇ, ਠੀਕ ਰਹਿੰਦਾ। ਹਾਂ ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਹਾਂ
ਤਾਂ ਵਧੀਆ ਲੱਗਿਆ ਸ਼ੌਂਕ ਬਾਈ ਦਾ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੇ ਇਦਾਂ ਦੇ ਸ਼ੌਂਕ ਆ ਪਾਲਣੇ ਚਾਹੀਦੇ ਆ। ਤੇ ਬਾਕੀ ਆ ਮੂਹਰੇ ਵੀ ਦੇਖੋ ਜਾਲੀ ਜੁਲੀ ਐਂ ਲਾਈ ਵੀ ਜੇ ਧੁੱਪ ਧੁੱਪ ਆਉਂਦੀ ਹਟ ਦਿੰਦਾ। ਇਹ ਹੁੰਦਾ ਟੌਰੀ ਜਿਹਾ ਕੰਮ, ਸਕੀਨੀ ਜਿਹਾ ਕੰਮ, ਤਾਂ ਬੜਾ ਵਧੀਆ ਲੱਗੇਦਾ ਮਨ ਨੂੰ ਹਨਾ। ਕਿਉਂਕਿ ਇਹ ਟਾਈਮ ਜਿਹੜਾ ਸਾਡੇ ਤੇ ਟੌਰ ਵਾਲਾ ਕੰਮ ਸੀਗਾ ਉਹ 17 'ਚ ਮੱਝਾਂ ਰੱਖੀਆਂ, 18, 19 ਤੇ 20 ਤੱਕ ਹੀ ਚਲੀ ਗਿਆ। ਤੇ ਜਦੋਂ ਉਦੋਂ ਬਾਅਦ ਵਧਾਉਣ ਲੱਗ ਗਏ, ਵੱਡਾ ਕੰਮ ਹੋ ਗਿਆ, ਫਿਰ ਲੇਬਰ ਸਿਰ 'ਤੇ ਹੋ ਜਾਂਦਾ, ਫਿਰ ਉਹ ਸਕੀਨੀ ਜਿਹਾ ਕੰਮ ਨਹੀਂ ਰਹਿੰਦਾ, ਫਿਰ ਇੱਕ ਧੰਦਾ ਬਣ ਜਾਂਦਾ।
ਹਾਂਜੀ।
ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ।